ਉਹ ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ, ਕੋਈ ਤਿੰਨ ਸੌ ਨਹੀਂ, ਲੈ ਜਾ ਸੌ ਰੁਪਏ, ਸੌ ਰੁਪਏ 'ਚ ਸੂਟ। ਚਾਰ ਦਿਨ ਦੀ ਸੇਲ ਆਤੀ, ਚਾਰ ਦਿਨ ਦੀ ਸੇਲ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਉਹ ਵੀਹ ਜੂਨ ਤੱਕ ਆ ਜਾਓ। ਪੰਜ ਪੰਜ ਸੌ ਵਾਲੇ, ਪੰਜ ਪੰਜ ਸੌ ਵਾਲੇ ਲੈ ਜਾਓ ਸੌ ਰੁਪਏ 'ਚ।
ਉਹ ਚੱਕੋ ਭਾਜੀ, ਇੱਕ ਹੋਰ ਫਾਇਦਾ ਕਰ ਦਿੰਨੇ ਆ। ਓਏ ਆਲ ਓਵਰ ਪੰਜ ਮੀਟਰ ਸੂਟ, ਉਹ ਦੁਪੱਟਾ ਪਿਓਰ ਦਾ ਦੋ ਸੌ ਰੁਪਏ ਦਾ, ਕੋ ਢਾਈ ਢਾਈ ਸੌ ਦੇ ਵਿੱਚ ਡਿਜ਼ਾਈਨ ਕੁੜੀਆਂ ਵਾਲੇ, ਉਹ ਢਾਈ ਸੌ ਰੁਪਏ ਦੇ ਕਾਟਨ ਦੇ ਦੁਪੱਟੇ। ਓਏ ਆ ਜਾਓ ਹੁਣ।
ਸਾਢੇ ਤਿੰਨ ਸੌ ਰੁਪਏ ਦਾ ਸੂਟ। ਉਹ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ, ਬੁਲਬੁਲ ਦੇ ਬੱਚਿਆਂ ਵਰਗੇ ਸੂਟ ਲੈ ਜਾਓ ਸਾਢੇ ਤਿੰਨ ਸੌ ਚ।
ਆ ਚੱਕੋ ਭਾਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਬਾਜ਼ਾਰਾਂ 'ਚ ਦੁਪੱਟਾ ਡੇਢ ਸੌ ਰੁਪਏ ਦਾ, ਪੰਜਾਹ ਰੁਪਏ ਦਾ ਦੁਪੱਟਾ। ਇੱਕ ਹੋਰ ਭਾਜੀ ਲੁੱਟ ਬੰਦ ਕਰ ਦਿੰਨੇ ਆ। ਆਹ ਦੇਖੋ ਬੈੱਡ, ਡਬਲ ਬੈੱਡ ਦੀ ਚਾਦਰ, ਉਹ ਪਿੱਲੋ ਕਵਰਾਂ ਦੇ ਨਾਲ, ਬਾਜ਼ਾਰ 'ਚ ਹਜ਼ਾਰ ਰੁਪਏ ਦੀ, ਇੱਥੇ ਢਾਈ ਸੌ ਰੁਪਏ ਦੀ।
ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ, rickshaw service free. Bus stand ਤੋਂ ਰਿਕਸ਼ੇ 'ਚ ਫ੍ਰੀ ਸਟੋਰ ਤੇ ਆ ਜਾਓ, ਸਟੋਰ ਤੋਂ ਸ਼ਾਪਿੰਗ ਕਰਕੇ ਵਾਪਸ ਫ੍ਰੀ ਰਿਕਸ਼ੇ ਦੇ ਵਿੱਚ ਚਲ ਜਾਓ। ਕੱਪੜਾ ਵੀ ਸਸਤਾ ਦੇ ਰਹੇ ਆ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਦੇ ਰਹੇ ਆ। ਇੱਕ ਰੁਪਈਆ ਰਿਕਸ਼ਾ ਨੂੰ ਨਹੀਂ ਦੇਣਾ, ਫ੍ਰੀ ਦੇ ਵਿੱਚ ਆ ਜਾਓ, ਫ੍ਰੀ ਦੇ ਵਿੱਚ। ਲਓ ਜੀ, ਸਾਡੇ ਪੰਜਾਬ ਦੇ ਮੁੰਡਿਆਂ ਦੇ ਭਰਾਵਾਂ ਦੇ ਫਾਇਦੇ। ਉਹ ਦੇਖੋ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ, ਜਿਹੜਾ ਬਾਜ਼ਾਰ 'ਚ ਲੈਂਦੇ ਹੋ ਪੰਦਰਾਂ ਪੰਦਰਾਂ ਸੌ ਦਾ, ਸੋਲਾਂ ਸੋਲਾਂ ਸੌ ਦਾ, ਸਾਡੇ ਕੋਲ ਆ ਜਾਓ ਸੋਲਾਂ ਸਤਾਰਾਂ ਸੌ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ।
ਉਹ ਭਾਜੀ ਸੱਤ ਸੌ ਦਾ ਕੁੜਤਾ ਪਜਾਮਾ ਹੈਗਾ ਹੀ ਹੈਗਾ। ਆ ਚਾਰ ਦਿਨ ਮੇਲਾ ਲਾ ਦਿੰਨੇ ਆ, ਸੱਤ ਸੌ ਦਾ ਕੁੜਤਾ ਪਜਾਮਾ ਲੈ ਜਾਓ, ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ ਦੇ ਕੇ ਅੱਠ ਸੌ ਪਚਾਨਵੇਂ ਦੇ ਸੀ ਕੇ ਲੈ ਜਾਓ। ਉਹ ਆ ਗਿਆ ਹਜ਼ਾਰ ਰੁਪਏ ਦਾ ਸੂਟ, ਇੱਥੋਂ ਮਿਲਣਾ ਪੰਜ ਸੌ ਰੁਪਏ ਦਾ ਕਾਟਨ ਦੇ ਦੁਪੱਟੇ ਨਾਲ।
ਦੇਖੋ ਜੀ, ਜਿਹੜੇ ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ ਮਿਲਦੇ, ਇੱਥੇ ਪੰਦਰਾਂ ਸੌ ਦੇ ਦੋ ਕਰਤੇ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਇੱਥੇ ਹੋਰ ਕੀ ਫਾਇਦਾ? ਸਿਆਣਾ ਆ ਜਾਵੇ, ਨਿਆਣਾ ਆ ਜਾਵੇ, ਲੇਡੀ ਆ ਜਾਵੇ, ਬੰਦਾ ਆ ਜਾਵੇ, ਮਤਲਬ ਕੱਲੇ ਕੱਲੇ ਸੂਟ ਦਾ ਰੇਟ ਲਿਖ ਕੇ ਲਾਤਾ। ਆਹ ਦੇਖੋ ਪੂਰਾ ਪ੍ਰਿੰਟਡ, ਉਹ ਕੈਨੇਡਾ ਅਮਰੀਕਾ ਵਾਲਾ ਕੱਪੜਾ। ਆ ਰੇਟ ਚੈੱਕ ਕਰ ਲਓ, ਦੋ ਹਜ਼ਾਰ ਵਾਲਾ ਸੂਟ ਲੈ ਜਾਓ ਸਾਢੇ ਅੱਠ ਸੌ ਦੇ ਵਿੱਚ। ਰੰਗਾਂ ਦੀ ਕਮੀ ਕੋਈ। ਸਾਡੇ ਕੋਲ ਸੌ ਰੁਪਏ ਦਾ ਸੂਟ ਸ਼ੁਰੂ ਹੈਗਾ, ਸਾਡੇ ਕੋਲ ਪੰਜ ਸੌ, ਸੱਤ ਸੌ, ਅੱਠ ਸੌ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਵੀਹ ਹਜ਼ਾਰ ਤੱਕ ਦੇ ਸੂਟ। ਪਰ ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ, ਅਸੀਂ ਸਿਰਫ ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਹਾਂ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੱਖ ਰੁਪਈਆ ਖਰਚਣਾ ਨਾ ਦਾਜ ਦੇ ਕੱਪੜੇ ਤੇ, ਚੈਲੰਜ ਆ, ਚਾਰ ਦਿਨ ਆ ਜਾਓ, ਇੱਕ ਲੱਖ ਵਾਲਾ ਕੱਪੜਾ ਪੱਚੀ ਹਜ਼ਾਰ ਚ ਦਵਾਂਗੇ। ਉਹ ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ, ਕੋਈ ਤਿੰਨ ਸੌ ਨਹੀਂ, ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਲੈ ਜਾਓ ਸੌ ਰੁਪਏ ਸੂਟ, ਸੌ ਰੁਪਏ ਸੂਟ। ਚਾਰ ਦਿਨ ਦੀ ਸੇਲ ਆਤੀ, ਚਾਰ ਦਿਨ ਦੀ ਸੇਲ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਉਹ ਵੀਹ ਜੂਨ ਤੱਕ ਆ ਜਾਓ। ਪੰਜ ਪੰਜ ਸੌ ਵਾਲੇ, ਪੰਜ ਪੰਜ ਸੌ ਵਾਲੇ ਲੈ ਜਾਓ ਸੌ ਰੁਪਏ ਚ, ਲੈ ਜਾਓ ਸੌ ਰੁਪਏ ਚ, ਲੈ ਜਾਓ ਸੌ ਰੁਪਏ ਚ। ਬਾਜ਼ਾਰ ਚ ਪੰਜ ਸੌ ਦਾ ਇੱਕ, ਇੱਥੇ ਮਿਲਣਗੇ ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ, ਪੰਜ ਸੌ ਦੇ ਪੰਜ,
ਪੰਜ ਸੌ ਦੇ ਪੰਜ। ਉਹ ਚੱਕੋ ਜੀ, ਲੱਗ ਗਿਆ ਮੇਲਾ। ਉਹ ਡਿਜ਼ਾਈਨ ਬੜਿਆ, ਉਹ ਸੂਟ ਚੈੱਕ ਕਰ ਲਓ, ਉਹ ਪੰਜ ਸੌ ਦੇ ਪੰਜ ਦੇ ਦਾਂਗੇ, ਜਿੱਥੇ ਪੰਜ ਸੌ ਦਾ ਇੱਕ ਮਿਲਦਾ ਬਾਜ਼ਾਰਾਂ ਦੇ ਧੂੜਾ ਪੱਟ ਦਾਂਗੇ ਭਾਜੀ, ਧੂੜਾ ਪੱਟ ਦਾਂਗੇ।
ਆਹ ਦੇਖੋ ਜੀ, ਇੱਕ ਹੋਰ ਫਾਇਦਾ ਕਰ ਦਿੰਦੇ ਆ ਨਵਾਂ ਕੰਮ ਸ਼ੁਰੂ ਕਰਨ ਵਾਲੇ ਰੀਸੇਲਰ ਦੁਕਾਨਦਾਰ ਜਿਹੜੇ ਬਾਜ਼ਾਰ 'ਚ ਰਹਿੰਦੇ ਹੋ ਛੇ ਛੇ ਸੌ ਸੱਤ ਸੱਤ ਸੌ ਦੇ, ਇੱਥੇ ਲੈ ਜਾਓ ਪੰਜ ਸੌ ਦੇ ਦੋ, ਉਹ ਢਾਈ ਸੌ ਰੁਪਏ ਦਾ ਸੂਟ।
ਉਹ ਚੱਕੋ ਭਾਜੀ, ਇੱਕ ਹੋਰ ਫਾਇਦਾ ਕਰ ਦਿੰਨੇ ਆ। ਓਏ ਆਲ ਓਵਰ ਪੰਜ ਮੀਟਰ ਸੂਟ, ਉਹ ਦੁਪੱਟਾ ਪਿਓਰ ਦਾ ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ, ਦੋ ਸੌ ਰੁਪਏ ਦਾ।
ਦੇਖੋ ਜੀ, ਕੋਈ ਕਹਿੰਦਾ ਛੇ ਸੌ, ਕੋਈ ਕਹਿੰਦਾ ਸੱਤ ਸੌ, ਕੋਈ ਕਹਿੰਦਾ ਅੱਠ ਸੌ, ਦੁਪੱਟੇ ਦੇ ਨਾਲ ਲੈ ਜਾਓ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ ਦਾ ਸੂਟ ਚੈਲੰਜ ਆ ਪੂਰੇ ਪੰਜਾਬ 'ਚ, ਪੂਰੇ ਇੰਡੀਆ 'ਚ ਕਿਸੇ ਨੇ ਨਹੀਂ ਦੇਣਾ। ਦੁਪੱਟਾ ਨਾਲ ਦੇ ਰਹੇ ਆ, ਪੰਜ ਮੀਟਰ ਸੂਟ ਦੇ ਰਹੇ ਆ, ਰੰਗ ਦੇ ਰਹੇ ਵੱਖੋ ਵੱਖਰੇ, ਲੈ ਜਾਓ ਦੋ ਦੋ ਸੌ ਦੇ ਵਿੱਚ।
ਉਹ ਚੱਕੋ ਢਾਈ ਢਾਈ ਸੌ ਦੇ ਵਿੱਚ ਡਿਜ਼ਾਈਨ ਕੁੜੀਆਂ ਵਾਲੇ, ਉਹ ਢਾਈ ਸੌ ਰੁਪਏ ਦੇ ਕਾਟਨ ਦੇ ਦੁਪੱਟੇ। ਓਏ ਆ ਜਾਓ ਹੁਣ, ਆ ਜਾਓ ਹੁਣ, ਦਿਨ ਚਾਰ, ਦਿਨ ਚਾਰ, ਦਿਨ ਚਾਰ, ਦਿਨ ਚਾਰ, ਦਿਨ ਚਾਰ, ਦਿਨ ਚਾਰ, ਵੀਹ ਜੂਨ, ਮੰਗਲਵਾਰ, ਬੁੱਧਵਾਰ, ਵੀਰਵਾਰ, ਆ ਜਾਓ ਕਰਾਂ ਦੀ।
ਵੀਹ ਵੀਹ ਜੂਨ ਸੋਮਵਾਰ, ਮੰਗਲਵਾਰ, ਵੀਰਵਾਰ। ਆਹ ਦੇਖੋ ਜੀ, ਆਹ ਦੇਖੋ ਜੀ, ਕੋਈ ਕਹਿੰਦਾ ਛੇ ਸੌ, ਕੋਈ ਕਹਿੰਦਾ ਸੱਤ ਸੌ, ਢਾਈ ਢਾਈ ਸੌ, ਢਾਈ ਢਾਈ ਸੌ, ਪੰਜ ਸੌ ਦੇ ਦੋ। ਦੇਖੋ ਰੰਗ ਕਿੰਨੇ ਸੋਹਣੇ ਸੋਹਣੇ ਆ।
ਉਹ ਮੇਲੇ ਲਾਤੇ, ਮੇਲੇ ਮੇਲੇ। ਚੱਕੋ ਜੀ ਢਾਈ ਢਾਈ ਸੌ ਰੁਪਏ ਦਾ, ਢਾਈ ਢਾਈ ਸੌ ਰੁਪਏ ਦਾ ਉਹ ਦੁਪੱਟੇ ਭਾਜੀ।
ਆਹ ਦੇਖੋ ਬਈ, ਕੋਈ ਕਹਿੰਦਾ ਅੱਠ ਸੌ ਲੈਣਾ, ਕੋਈ ਕਹਿੰਦਾ ਸੱਤ ਸੌ ਲੈਣਾ, ਅਸੀਂ ਦੇਣੇ ਸੱਤ ਸੌ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ ਸੂਟ। ਔਰ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ, ਬੁਲਬੁਲ ਦੇ ਬੱਚਿਆਂ ਵਰਗੇ ਸੂਟ ਲੈ ਜਾਓ ਸਾਢੇ ਤਿੰਨ ਸੌ ਚ, ਸਾਢੇ ਤਿੰਨ ਸੌ ਚ। ਕੋਈ ਅੱਠ ਸੌ ਨਹੀਂ ਲੈਣਾ, ਕੋਈ ਸੱਤ ਸੌ ਲੈਣਾ, ਸੱਤ ਸੌ ਦੇ ਦੋ, ਓਏ ਸੱਤ ਸੌ ਦੇ ਦੋ, ਇੱਕ ਪਾ ਦੂਜਾ ਧੋ।
ਚੱਕੋ ਭਾਜੀ, ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਆ। ਆਹ ਦੇਖੋ ਦੁਪੱਟਾ, ਆਹ ਚੱਕੋ ਸੂਟ, ਇੰਨੇ ਪਿਆਰੇ ਪਿਆਰੇ ਡਿਜ਼ਾਈਨ। ਰੇਟ ਬਾਜ਼ਾਰ 'ਚ ਸੱਤ ਸੌ ਦਾ, ਇੱਥੇ ਮਿਲਣੇ ਸੱਤ ਸੌ ਦੇ ਦੋ। ਡਿਜ਼ਾਈਨ ਇੱਕ ਤੋਂ ਇੱਕ ਆ, ਚੜ੍ਹਦੇ ਤੋਂ ਚੜ੍ਹਦੇ ਡਿਜ਼ਾਈਨ ਆ। ਇੱਥੇ ਡਿਜ਼ਾਈਨ ਨਹੀਂ ਮੁੱਕਣੇ, ਇੱਥੇ ਵਰਕ ਨਹੀਂ ਮੁੱਕਣੇ। ਆਹ ਚੱਕੋ, ਆ ਗਿਆ ਹਜ਼ਾਰ ਰੁਪਏ ਦਾ ਸੂਟ, ਇੱਥੋਂ ਮਿਲਣਾ ਪੰਜ ਸੌ ਰੁਪਏ ਦਾ, ਕਾਟਨ ਦੇ ਦੁਪੱਟੇ ਨਾਲ ਕਾਟਨ ਵਾਲਾ ਸੂਟ। ਆਹ ਚੈਲੰਜ ਵਾਲੇ ਰੇਟ ਦੇ ਦਿੰਨੇ ਆ, ਪੰਜ ਸੌ ਦਾ ਕਿਤੋਂ ਮਿਲਣਾ ਤੱਕ ਨਹੀਂ।
ਦੇਖੋ ਜੀ, ਬਾਜ਼ਾਰਾਂ ਦੇ ਵਿੱਚ ਦੁਕਾਨਦਾਰ ਵਿਹਲੇ ਬੈਠੇ ਆ, ਮਾਤੂ ਸ਼੍ਰੀ ਦਸਤਾਰ ਤੇ ਮੇਲੇ ਲੱਗੇ ਆ, ਚਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿਓ। ਦੇਖੋ ਲੋਕ ਦੂਰੋਂ ਦੂਰੋਂ ਆ ਗਏ ਆ, ਲੋਕਾਂ ਦੇ ਬਹੁਤ ਸਾਰੇ ਫਾਇਦੇ ਹੋ ਰਹੇ ਆ, ਲੋਕਾਂ ਨੂੰ ਇੱਕ ਸਰਵਿਸ ਵੀ ਦਿੱਤੀ ਹੋਈ ਆ। ਤੁਸੀਂ ਬਾਘੇ ਪੁਰਾਣੇ ਬੱਸ ਸਟੈਂਡ ਤੇ ਆ ਜਾਓ, ਭਾਵੇਂ ਬੱਸ 'ਚ ਆ ਜਾਓ, ਭਾਵੇਂ ਟੈਂਪੂ 'ਚ ਆ ਜਾਓ, rickshaw service free. Bus stand ਤੋਂ ਰਿਕਸ਼ੇ 'ਚ ਫ੍ਰੀ ਸਟੋਰ ਤੇ ਆ ਜਾਓ, ਸਟੋਰ ਤੋਂ ਸ਼ਾਪਿੰਗ ਕਰਕੇ ਵਾਪਸ ਫ੍ਰੀ ਰਿਕਸ਼ੇ ਦੇ ਵਿੱਚ ਚਲ ਜਾਓ। ਕੱਪੜਾ ਵੀ ਸਸਤਾ ਦੇ ਰਹੇ ਆ, ਰਿਕਸ਼ੇ ਦੀ ਸਰਵਿਸ ਵੀ ਫ੍ਰੀ ਦੇ ਰਹੇ ਆ, ਇੱਕ ਰੁਪਈਆ ਰਿਕਸ਼ਾ ਨੂੰ ਨਹੀਂ ਦੇਣਾ, ਫ੍ਰੀ ਦੇ ਵਿੱਚ ਆ ਜਾਓ, ਫ੍ਰੀ ਦੇ ਵਿੱਚ।
ਆਹ ਚੱਕੋ ਭਾਜੀ ਸੂਟ ਦੇਖੋ ਸ਼ਾਨਦਾਰ, ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ ਦਾ, ਇੱਥੇ ਸਾਢੇ ਛੇ ਸੌ ਦਾ। ਆਹ ਚੱਕੋ ਸੂਟ ਭਾਜੀ, ਡਿਜ਼ਾਈਨ ਇੱਕ ਤੋਂ ਇੱਕ ਆ, ਇੱਕ ਤੋਂ ਇੱਕ ਡਿਜ਼ਾਈਨ ਦੇਈਦੇ ਆ, ਰੇਟ ਬਾਜ਼ਾਰ ਨਾਲੋਂ ਘੱਟ ਦੇਈਦੇ ਆ। ਆਹ ਚੈੱਕ ਕਰੋ ਜੀ, ਦੁਪੱਟਾ ਕਿੰਨਾ ਪਿਆਰਾ, ਆਹ ਸੂਟ ਆ ਗਿਆ ਟੀਚਰਾਂ ਦਾ, ਟੀਚਰਾਂ ਦਾ ਸੂਟ ਆ ਗਿਆ, ਰੇਟ ਆ ਗਿਆ ਸਾਢੇ ਸੱਤ ਸੌ ਰੁਪਏ। ਆਹ ਚੱਕੋ ਜੀ, ਸਾਢੇ ਸੱਤ ਸੌ ਦਾ ਸੂਟ ਆ ਭਾਜੀ, ਬਾਜ਼ਾਰਾਂ ਤੋਂ ਕਿਤੋਂ ਮਿਲਣਾ ਤੱਕ ਨਹੀਂ।
ਦੇਖੋ ਜੀ, ਜਿਹੜੇ ਪੰਦਰਾਂ ਪੰਦਰਾਂ ਸੌ ਦੇ ਬਾਜ਼ਾਰ 'ਚ ਮਿਲਦੇ, ਇੱਥੇ ਪੰਦਰਾਂ ਸੌ ਦੇ ਦੋ ਕਰਤੇ। ਜੇ ਆਪਾਂ ਰੰਗਾਂ ਦੀ ਗੱਲ ਕਰ ਲਈਏ, ਡਿਜ਼ਾਈਨਾਂ ਦੀ ਗੱਲ ਕਰ ਲਈਏ, ਇੱਥੇ ਹੋਰ ਕੀ ਫਾਇਦਾ? ਸਿਆਣਾ ਆ ਜਾਵੇ, ਨਿਆਣਾ ਆ ਜਾਵੇ, ਲੇਡੀ ਆ ਜਾਵੇ, ਬੰਦਾ ਆ ਜਾਵੇ, ਮਤਲਬ ਕੱਲੇ ਕੱਲੇ ਸੂਟ ਦਾ ਰੇਟ ਲਿਖ ਕੇ ਲਾਤਾ। ਇੱਥੇ ਕੋਈ ਅੱਖਾਂ ਦੇ ਵਿੱਚ ਓਹਲਾ ਨਹੀਂ ਪਾਇਆ ਜਾਂਦਾ। ਆਹ ਦੇਖੋ ਪ੍ਰਿੰਟ ਦੇਖੋ, ਆਹ ਤੁਸੀਂ ਘੇਰੇ ਚੈੱਕ ਕਰ ਲਓ। ਇੱਦਾਂ ਦੇ ਸੂਟ ਬਾਜ਼ਾਰ 'ਚ ਦੋ ਦੋ ਹਜ਼ਾਰ ਦੇ, ਪਰ ਅਸੀਂ ਤੁਹਾਨੂੰ ਸੇਲ ਦੇ ਵਿੱਚ ਦੇ ਰਹੇ ਹਾਂ ਸਾਢੇ ਅੱਠ ਸੌ 'ਚ। ਦੇਖੋ ਕਿ ਪੂਰਾ ਕਢਾਈ ਕੱਢਿਆ, ਪਹੁੰਚਿਆਂ ਦੇ ਕੰਮ। ਆਹ ਦੇਖੋ ਪੂਰਾ ਪ੍ਰਿੰਟਡ, ਉਹ ਕੈਨੇਡਾ ਅਮਰੀਕਾ ਵਾਲਾ ਕੱਪੜਾ। ਆਹ ਰੇਟ ਚੈੱਕ ਕਰ ਲਓ, ਦੋ ਹਜ਼ਾਰ ਵਾਲਾ ਸੂਟ ਲੈ ਜਾਓ ਸਾਢੇ ਅੱਠ ਸੌ ਦੇ ਵਿੱਚ। ਰੰਗਾਂ ਦੀ ਕਮੀ ਕੋਈ ਨਹੀਂ, ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ। ਹਰ ਕਿਸੇ ਦਾ ਫਾਇਦਾ ਕਰ ਰਹੇ ਆ। ਦੋ ਹਜ਼ਾਰ ਵਾਲਾ ਸੂਟ ਦੇਣਾ ਸਾਢੇ ਅੱਠ ਸੌ ਜਾਂ ਦੇਣਾ ਚਾਰ ਦਿਨ ਆ।
ਆਹ ਚੱਕੋ ਭਾਜੀ, ਇੱਕ ਹੋਰ ਪਟਾਕਾ ਪਾ ਦਿੰਨੇ ਆ। ਬਾਜ਼ਾਰਾਂ 'ਚ ਦੁਪੱਟਾ ਡੇਢ ਸੌ ਰੁਪਏ ਦਾ, ਪੰਜਾਹ ਰੁਪਏ ਦਾ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ, ਪੰਜਾਹ ਰੁਪਏ ਦਾ ਦੁਪੱਟਾ।
ਲਓ ਜੀ, ਜਿਹੜੇ ਬਾਜ਼ਾਰ 'ਚ ਦੋ ਦੋ ਸੌ ਦੇ ਦੁਪੱਟੇ, ਇੱਥੋਂ ਲੈ ਜਾਓ ਸਿਰਫ ਪੰਜਾਹ ਪੰਜਾਹ ਰੁਪਏ 'ਚ। ਪੰਜਾਹ ਰੁਪਏ ਦਾ ਦੁਪੱਟਾ ਪੂਰੇ ਇੰਡੀਆ 'ਚ ਕਿਸੇ ਨੇ ਨਹੀਂ ਦੇਣਾ। ਰੰਗ ਇਹਦੇ ਵਿੱਚ ਬਹੁਤ ਸਾਰੇ ਅਸੀਂ ਦੇ ਰਹੇ ਆ। ਹੁਣ ਆਪਾਂ ਜੇ ਸੋਲੋ ਸੂਟਾਂ ਦੀ ਗੱਲ ਕਰ ਲਈਏ, ਡਿਜ਼ਾਈਨਰ ਸੂਟਾਂ ਦੀ ਗੱਲ ਕਰ ਲਈਏ, ਜਿਹੜੀਆਂ ਕੁੜੀਆਂ ਕਹਿੰਦੀਆਂ ਸਾਨੂੰ ਸਪੈਸ਼ਲ ਲੱਭਣੇ ਪੈਂਦੇ ਆ, ਸਾਨੂੰ ਸਪੈਸ਼ਲ ਬੁਟੀਕਾਂ ਤੇ ਜਾਣਾ ਪੈਂਦਾ, ਉਹ ਕਿਤੇ ਜਾਣ ਦੀ ਲੋੜ ਨਹੀਂ, ਪੱਚੀ ਪੱਚੀ ਸੌ ਰੁਪਈਆ ਖਰਚਣ ਦੀ ਲੋੜ ਨਹੀਂ, ਲੈ ਜਾਓ ਸਿਰਫ ਇੱਕ ਹਜ਼ਾਰ 'ਚ। ਆ ਰੰਗ ਦੇਖੋ, ਦੋ ਦੋ ਹਜ਼ਾਰ ਵਾਲੇ, ਪੱਚੀ ਪੱਚੀ ਸੌ ਵਾਲੇ ਸੂਟ ਵੀ ਸਿਰਫ ਹਜ਼ਾਰ ਹਜ਼ਾਰ ਰੁਪਏ ਦੇ ਵਿੱਚ ਕਰਤੇ ਆ। ਗਲੇ ਤੇ ਵੀ ਕੰਮ ਸੋਹਣੇ ਆ, ਦੁਪੱਟੇ ਵੀ ਹੈਵੀ ਦੇ ਰਹੇ ਆ, ਡਿਜ਼ਾਈਨਰ ਦੁਪੱਟਿਆਂ ਵਾਲੇ ਸੂਟ। ਬਾਰ-ਬਾਰ ਤੁਹਾਨੂੰ ਕਹਿੰਦੇ ਆ, ਕਿਤੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ, ਫਗਵਾੜੇ ਜਾਣ ਦੀ ਲੋੜ ਨਹੀਂ, ਲੁਧਿਆਣੇ ਜਾਣ ਦੀ ਲੋੜ ਨਹੀਂ, ਤੁਹਾਨੂੰ ਬਠਿੰਡੇ ਜਾਣ ਦੀ ਲੋੜ ਨਹੀਂ, ਮੋਗੇ ਜਾਣ ਦੀ ਲੋੜ ਨਹੀਂ। ਆ ਜਾਓ ਛੇਤੀ ਛੇਤੀ ਬਾਘਾ ਪੁਰਾਣਾ ਮੋਗਾ ਰੋਡ, ਬਾਘਾ ਪੁਰਾਣਾ ਮੋਗਾ ਰੋਡ, Matu Shree Dastar ਤੇ, ਜਿੱਥੇ ਮਿਲਣੇ ਆ ਬੁਲਬੁਲ ਦੇ ਬੱਚੇ ਵਰਗੇ ਸੂਟ। ਟੌਪ ਟੌਪ ਦੇ ਪੀਸ ਕੱਢਤੇ, ਟੌਪ ਟੌਪ।
ਟੌਪ ਟੌਪ ਦੇ ਪੀਸ, ਦਿਨ ਚਾਰ, ਦਿਨ ਚਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਉਹ ਵਾਰੀ ਵਾਰੀ ਕਹੀ ਜਾਂਦੇ ਆ। ਉਹ ਵੀਹ ਤਰੀਕ ਤੱਕ ਸੇਲ ਆ, ਉਦੋਂ ਬਾਅਦ ਸੇਲ ਬੰਦ ਹੋ ਜਾਣੀ ਆ। ਜਿਹੜਾ ਸੂਟ ਮਿਲਦਾ ਸੌ ਦਾ, ਉਹ ਫਿਰ ਪੰਜ ਸੌ ਦਾ ਮਿਲਣਾ। ਜਿਹੜਾ ਸੂਟ ਮਿਲਦਾ ਢਾਈ ਸੌ ਦਾ, ਉਹ ਮਿਲਣਾ ਅੱਠ ਸੌ ਦਾ। ਉਹ ਜਿਹੜੇ ਪੰਜ ਪੰਜ ਸੌ ਦੇ ਮਿਲਦੇ, ਹਜ਼ਾਰ ਹਜ਼ਾਰ ਦੇ ਮਿਲਣੇ ਆ ਦਿਨ ਚਾਰ। ਆ ਚੱਕੋ, ਹੁਣ ਰਾਇਲ ਕਲਾਸ ਚੀਜ਼ਾਂ ਵੀ ਦਿਖਾ ਦਿੰਨੇ ਆ, ਕੱਲਾ ਸੌ ਵਾਲਾ ਸੂਟ ਨਹੀਂ ਆ। ਆਹ ਵਰਕ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ, ਸ਼ਹਿਰੀ ਪੀਸ ਚੈੱਕ ਕਰੋ, ਬਲੈਕ ਚੈੱਕ ਕਰੋ ਜੀ, ਵਰਕ ਚੈੱਕ ਕਰਾ ਦਿਓ।
ਆ ਦੇਖੋ ਜੀ, ਕੁੜੀਆਂ ਦੀ ਪਹਿਲੀ ਪਸੰਦ, ਜਿਹੜੀਆਂ ਪੜ੍ਹੀਆਂ ਲਿਖੀਆਂ ਕੁੜੀਆਂ, ਰਾਇਲ ਘਰਾਂ ਦੀਆਂ ਕੁੜੀਆਂ, ਜਿਹੜੀਆਂ ਕਹਿੰਦੀਆਂ ਸਾਨੂੰ ਸੂਟ ਸਪੈਸ਼ਲ ਚਾਹੀਦੇ ਆ, ਤੁਹਾਡੇ ਲਈ ਸਪੈਸ਼ਲ ਸਪੈਸ਼ਲ ਸੂਟ ਵੀ ਲਿਆਏ ਆ। ਜਿਹੜੇ ਕਹਿੰਦੇ ਵੀ ਸਾਨੂੰ ਸਿੰਪਲ ਚਾਹੀਦੇ ਆ, ਜਾਂ ਜੋ ਕਹਿੰਦੇ ਸਾਨੂੰ ਹੈਵੀ ਚਾਹੀਦੇ ਆ, ਜੋ ਕਹਿੰਦੇ ਆ ਵੀ ਸਾਨੂੰ ਮਿਡਲ ਜਿਹਾ ਸੂਟ ਜਿਹੜਾ, ਹਰ ਇੱਕ ਤਰ੍ਹਾਂ ਦਾ ਸੂਟ। ਦੇਖੋ Matu Shree Dastar ਤੇ ਚਾਹੇ ਲੋਅਰ ਕਲਾਸ ਬੰਦਾ ਆ ਜਾਵੇ, ਚਾਹੇ ਮਿਡਲ ਕਲਾਸ ਆ ਜਾਵੇ, ਚਾਹੇ ਰਾਇਲ ਕਲਾਸ ਆ ਜਾਵੇ, ਸਾਡੇ ਕੋਲ ਸੌ ਰੁਪਏ ਦਾ ਸੂਟ ਸ਼ੁਰੂ ਹੈਗਾ। ਸਾਡੇ ਕੋਲ ਪੰਜ ਸੌ, ਸੱਤ ਸੌ, ਅੱਠ ਸੌ, ਪੰਜ ਹਜ਼ਾਰ, ਦਸ ਹਜ਼ਾਰ, ਵੀਹ ਵੀਹ ਹਜ਼ਾਰ ਤੱਕ ਦੇ ਸੂਟ। ਪਰ ਇਸ ਗੱਲ ਦਾ ਅਸੀਂ ਵਾਅਦਾ ਕਰਦੇ ਹਾਂ, ਅਸੀਂ ਸਿਰਫ ਪੰਜ ਪੰਜ ਰੁਪਏ, ਦਸ ਦਸ ਰੁਪਏ ਦੇ ਮਾਰਜਨ ਤੇ ਕੱਪੜਾ ਵੇਚ ਰਹੇ ਆ। ਜਿਹਨਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਤੁਸੀਂ ਦਾਜਬਰੀ ਦਾ ਕੱਪੜਾ ਲੈਣਾ, ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਲੱਖ ਰੁਪਈਆ ਖਰਚਣਾ ਨਾ ਦਾਜਬਰੀ ਦੇ ਕੱਪੜੇ ਤੇ, ਚੈਲੰਜ ਆ, ਚਾਰ ਦਿਨ ਆ ਜਾਓ, ਇੱਕ ਲੱਖ ਵਾਲਾ ਕੱਪੜਾ ਪੱਚੀ ਹਜ਼ਾਰ 'ਚ ਦਵਾਂਗੇ। ਚਾਰ ਚਾਰ ਗੁਣਾ ਰੇਟ ਘੱਟ ਕਰਤੇ ਆ। ਜੇ ਆਪਾਂ ਡਿਜ਼ਾਈਨਾਂ ਦੀ ਗੱਲ ਕਰ ਲਈਏ, ਦੇਖੋ ਗਰਮੀਆਂ ਦਾ ਮੌਸਮ ਹੋਵੇ, ਸੂਟ ਤੁਹਾਨੂੰ ਚਾਹੀਦਾ ਹੋਵੇ ਟੌਪ ਦਾ, ਇਹ ਸੂਟ ਪਾ ਕੇ ਤੁਸੀਂ ਜਦ ਜਾਓਗੇ ਨਾ ਬਾਹਰ, ਲੋਕਾਂ ਨੇ ਪੁੱਛਣਾ ਬਈ ਵਾਕਈ ਚਾਰ ਪੰਜ ਹਜ਼ਾਰ ਦਾ ਸੂਟ ਹੋਣਾ, ਪਰ ਇਹ ਸੂਟ ਅੱਧੇ ਰੇਟਾਂ ਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ। ਰੰਗ ਸਾਰੇ, ਡਿਜ਼ਾਈਨ ਸਾਰੇ, ਬਾਜ਼ਾਰ ਨਾਲੋਂ ਰੇਟ ਘੱਟ ਕਰਤੇ ਆ। ਇਹ ਇਸ ਲਈ ਕੀਤੇ ਆ ਕਿਉਂਕਿ ਲੋਕਾਂ ਦੇ ਫਾਇਦੇ ਕਰਨੇ ਆ। ਬਾਜ਼ਾਰ 'ਚ ਹੋ ਰਹੀ ਹੈ ਲੁੱਟ, ਦੁਕਾਨਦਾਰ ਦੇ ਰਹੇ ਆ ਚਾਰ ਚਾਰ ਗੁਣਾ ਮਹਿੰਗਾ ਕੱਪੜਾ। ਮਾਤੂ ਸ਼੍ਰੀ ਦਸਤਾਰ ਤੇ ਹੋਣੇ ਆ ਸਿਰਫ ਫਾਇਦੇ।
ਆਹ ਚੱਕੋ ਜੀ, ਇੱਕ ਹੋਰ ਭਾਜੀ ਲੁੱਟ ਬੰਦ ਕਰ ਦਿੰਨੇ ਆ। ਆਹ ਦੇਖੋ ਬੈੱਡ, ਡਬਲ ਬੈੱਡ ਦੀ ਚਾਦਰ, ਉਹ ਪਿੱਲੋ ਕਵਰਾਂ ਦੇ ਨਾਲ, ਬਾਜ਼ਾਰ 'ਚ ਹਜ਼ਾਰ ਰੁਪਏ ਦੀ, ਇੱਥੇ ਢਾਈ ਸੌ ਰੁਪਏ ਦੀ, ਢਾਈ ਸੌ ਰੁਪਏ ਦੀ,
ਲਓ ਜੀ, ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਕੋਈ ਹਜ਼ਾਰ ਨਹੀਂ, ਲੈ ਜਾਓ ਢਾਈ ਸੌ ਰੁਪਏ 'ਚ। ਢਾਈ ਸੌ ਰੁਪਏ ਦੀ ਬੈੱਡ ਸ਼ੀਟ, ਰੰਗ, ਡਿਜ਼ਾਈਨ, ਪ੍ਰਿੰਟ ਬਹੁਤ ਮਿਲ ਜਾਣੇ ਆ ਸਿਰਫ ਢਾਈ ਸੌ, ਢਾਈ ਸੌ।
ਢਾਈ ਸੌ।
ਲਓ ਜੀ, ਸਾਡੇ ਪੰਜਾਬ ਦੇ ਮੁੰਡਿਆਂ ਦੇ ਭਰਾਵਾਂ ਦੇ ਫਾਇਦੇ। ਉਹ ਦੇਖੋ ਗੀਜ਼ਾ ਕੋਟਨ ਦਾ ਕੁੜਤਾ ਪਜਾਮਾ, ਜਿਹੜਾ ਬਾਜ਼ਾਰ 'ਚ ਲੈਂਦੇ ਹੋ ਪੰਦਰਾਂ ਪੰਦਰਾਂ ਸੌ ਦਾ, ਸੋਲਾਂ ਸੋਲਾਂ ਸੌ ਦਾ, ਸਾਡੇ ਕੋਲ ਆ ਜਾਓ ਸੋਲਾਂ ਸਤਾਰਾਂ ਸੌ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ, ਸੱਤ ਸੌ ਰੁਪਏ ਦਾ ਕੁੜਤਾ ਪਜਾਮਾ। ਰੰਗ ਦੇਖੋ ਰੰਗ,
ਉਹ ਭਾਜੀ ਸੱਤ ਸੌ ਦਾ ਕੁੜਤਾ ਪਜਾਮਾ ਹੈਗਾ ਹੀ ਹੈਗਾ। ਆਹ ਚਾਰ ਦਿਨ ਮੇਲਾ ਲਾ ਦਿੰਨੇ ਆ, ਸੱਤ ਸੌ ਦਾ ਕੁੜਤਾ ਪਜਾਮਾ ਲੈ ਜਾਓ, ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ ਦੇ ਕੇ ਅੱਠ ਸੌ ਪਚਾਨਵੇਂ ਦੇ ਸੀ ਕੇ ਲੈ ਜਾਓ।
ਭਾਈ ਜੀ ਦਿਮਾਗ ਖਰਾਬ ਹੋ ਗਿਆ।
ਭਾਜੀ ਦਿਮਾਗ ਜਮਾ ਸੈੱਟ ਹੈ।
ਛੇ ਸੱਤ ਸੌ ਰੁਪਈਆ ਸਮਾਈ ਚੱਲਦੀ, ਤੁਸੀਂ ਕਹਿੰਦੇ ਇੱਕ ਸੌ ਪਚਾਨਵੇਂ ਚ।
ਇੱਕ ਸੌ ਪਚਾਨਵੇਂ ਰੁਪਏ ਇਸ ਕੁਆਲਿਟੀ ਤੇ ਜਿਹੜੀ ਪੰਦਰਾਂ ਸੌ ਦਾ ਬਾਜ਼ਾਰ 'ਚ ਮਿਲਦਾ ਕੁੜਤਾ ਪਜਾਮਾ ਮਿਲੂਗਾ ਸੱਤ ਸੌ ਦਾ। ਇਹ ਜੇ ਕੱਪੜਾ ਸਾਡੇ ਕੋਲ ਸਵਾਓਗੇ, ਸਾਡੀ ਫੈਕਟਰੀ ਤੋਂ ਸਵਾਓਗੇ ਤੇ ਇੱਕ ਸੌ ਪਚਾਨਵੇਂ ਰੁਪਏ ਸਵਾਈ ਦੇ ਲਵਾਂਗੇ, ਅੱਠ ਸੌ ਪਚਾਨਵੇਂ ਦੇ ਸੀ ਕੇ ਦੇ ਦਾਂਗੇ।
ਦੇਖੋ ਜੀ, ਬਾਜ਼ਾਰ ਦਾ ਰੇਟ ਪੰਦਰਾਂ ਸੌ ਰੁਪਈਆ ਕੱਪੜੇ ਦਾ, ਅੱਠ ਸੌ ਰੁਪਈਆ ਸਮਾਈ, ਤੇਈ ਸੌ ਰੁਪਏ ਦਾ ਕੁੜਤਾ ਪਜਾਮਾ ਤੁਹਾਨੂੰ ਪੈਂਦਾ। ਪਰ ਚਾਰ ਦਿਨ ਸੇਲ 'ਚ ਆ ਜਾਓ, ਕੁੜਤੇ ਪਜਾਮੇ ਦੇ ਵੱਡੀ ਆਫਰ ਤੁਹਾਨੂੰ। ਸੀਤਾ ਸਲਾਇਆ ਕੁੜਤਾ ਪਜਾਮਾ ਤੁਹਾਡਾ ਸਾਈਜ਼ ਲੈ ਕੇ, ਭਾਵੇਂ ਜੇਬਾਂ ਵਾਲਾ ਬਣਾ ਲਿਓ, ਭਾਵੇਂ ਤੁਸੀਂ ਪਠਾਨੀ ਬਣਾ ਲਓ, ਜਿਹੜਾ ਮਰਜ਼ੀ ਬਣਾ ਲਓ, ਤੇਈ ਸੌ ਰੁਪਏ ਵਾਲਾ ਕੁੜਤਾ ਪਜਾਮਾ ਅੱਠ ਸੌ ਪਚਾਨਵੇਂ ਚ ਸਿਲਾਈ ਕਰਕੇ ਦੇ ਦਿਆਂਗੇ।
ਦੇਖੋ ਜੀ, ਲੱਗੀ ਸੇਲ ਚਾਰ ਦਿਨਾਂ ਦੀ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ। ਆਜੋ, ਦਾਜਵਰੀਆਂ ਵਾਲੇ ਸੂਟ, ਕਢਾਈਆਂ ਵਾਲੇ ਸੂਟ, ਤੁਸੀਂ ਸੌ ਵਾਲਾ ਸੂਟ ਲੈਣਾ, ਦੋ ਸੌ ਵਾਲਾ, ਸਿਰਫ ਚਾਰ ਦਿਨ ਮਿਲਣਾ। ਇੱਥੋਂ ਲਹਿੰਗੇ, ਸ਼ਰਾਰੇ, ਜੋ ਮਰਜ਼ੀ ਕੁਛ ਲੈ ਲਓ। ਬੱਸ ਸਟੈਂਡ ਤੋਂ ਫ੍ਰੀ ਆਉਣਾ, ਇੱਥੋਂ ਫ੍ਰੀ ਜਾਣਾ ਤੇ ਸੂਟ ਵੀ ਫ੍ਰੀ ਦੇ ਭਾਅ ਮਿਲਣੇ ਆ ਜੀ।
ਸੋ ਵੀਹ ਜੂਨ ਤੱਕ ਬਾਰ-ਬਾਰ ਕਹਿ ਰਹੇ ਆ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਚਾਰ ਦਿਨ, ਐਦੂ ਬਾਅਦ ਸੇਲ ਐਕਸਟੈਂਡ ਨਹੀਂ ਹੋਣੀ। ਇਹ ਸਾਰੇ ਰਿਕਾਰਡ ਤੋੜ ਦਿੱਤੇ ਆ। ਜਿੰਨਾ ਕੱਪੜਾ ਤੁਹਾਨੂੰ ਫ੍ਰੀ ਦੇ ਭਾਅ ਦੇ ਰਹੇ ਆ, ਪੰਜ ਪੰਜ ਰੁਪਏ, ਦਸ ਦਸ ਰੁਪਏ, ਵੀਹ ਵੀਹ ਰੁਪਏ ਦੇ ਮਾਰਜਨ ਤੇ ਲੈ ਜਾਓ ਕੱਪੜਾ ਕੌਡੀਆਂ ਦੇ ਭਾਅ। ਵੱਡੇ ਫਾਇਦੇ, ਇੱਕ ਲੱਖ ਵਾਲਾ ਕੱਪੜਾ ਪੱਚੀ ਹਜ਼ਾਰ ਚ ਲਿਖ ਕੇ ਗਾਰੰਟੀ ਦੇ ਦਿਆਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.